ਸਤਰੌੜ ਮੇਰੀ ਹੋ ਜਾਂਦੀ ਆ।
ਹੱਥ ਛੱਡ ਦੇ ਤੇ ਮੈਂ ਹੱਥ ਧੋ ਲਾ।
ਆ ਦਾ ਨਹੀਂ।
ਓਏ ਹੱਥ ਧੋ, ਨਹੀਂ ਭੱਜਦਾ, ਤੇਰੀ ਸਹੁੰ ਲੱਗੇ।
ਚੱਲ।
ਭੈਣ ਮਰਾ।
ਤੇਰੀ ਮਾਂ ਦੀ। ਓਏ ਆ ਭਾਗੂਆ, ਓਏ ਭੈਣ ਦੀ, ਓਏ ਕੰਜਰ ਦਾ ਬੱਟਾ ਤੇ ਭਜਾਉਣਾ। ਓਏ ਖੜ ਜਾ।
ਇੱਕ ਦਿਨ ਆਇਆ, ਇੱਕ ਦਿਨ ਚ ਜਲੂਸ ਕੱਢ ਕੇ ਚਲਾ ਗਿਆ ਮਾਸੀ।
ਨੀ ਕੁੜਗੇ, ਕੀ ਕਹਿੰਦੇ ਉਹ ਭਲਾ ਦੀ?
ਮਾਸੀ, ਕਹਿਣਾ ਕੀ ਆ, ਮਿੰਟਾਂ ਕੀਤੀਆਂ ਜੱਸੇ ਨੇ।
ਹਾਂ।
ਮੈਂ ਅਲੱਗ ਪੈਰੀ ਹੱਥ ਲਾਏ।
ਹਾਏ ਮੈਂ ਮਰ ਜਾ।
ਤਾਂ ਕਿਤੇ ਜਾ ਕੇ ਮਸਾਂ ਤਾਈ ਮੰਨੀ ਆ।
ਮੰਨ ਗਈ?
ਹੋਰ, ਤੈਨੂੰ ਪਤਾ ਵਕਾਲਤ ਦਾ ਕੋਰਸ ਕਰਦੀ ਆ ਉਹ ਕੁੜੀ।
ਅੱਛਾ।
ਉਹ ਤਾਂ ਅੜਾਨ ਨੂੰ ਫਿਰਦੇ ਸੀ ਇਹਨੂੰ, ਸਾਰਿਆਂ ਦੇ ਨਾਂ ਲਿਖਾਣੇ ਸੀ ਆਪਣੇ ਵੀ ਥਾਣੇ 'ਚ।
ਹਾਏ ਮੈਂ ਮਰ ਜਾ।
ਵਿੱਚੇ ਤੇਰਾ ਵੀ ਲਿਖਾਣ ਨੂੰ ਤਿਆਰ ਸੀ ਉਹ ਤਾਂ।
ਹਾਏ ਮੈਂ ਮਰ ਜਾ, ਆਪਾਂ ਤਾਂ ਕੁਛ ਨਹੀਂ ਕੀਤਾ ਭਾਈ, ਆਪਾਂ ਤਾਂ ਕਿਹਾ ਸੀ ਵੀ ਨਾ ਵਾੜੋ ਉਹਨੂੰ ਕੰਜਰ ਨੂੰ ਘਰੇ।
ਮੈਂ ਤਾਂ ਬਥੇਰਾ ਰੋਕਿਆ ਸੀ ਜੱਸੇ ਨੂੰ, ਤੇਰੇ ਸਾਹਮਣੇ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਿਆ। ਕੀ ਕੁਛ ਨਹੀਂ ਸੁਣਿਆ ਮੈਂ।